ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਬਈ, ਗੇਟ ਨੂੰ ਉਡੀਕਦੇ ਸੀਗੇ ਤੇ ਅੱਜ ਗੇਟ ਆ ਜਾਣਾ। ਅੱਜ ਵੀ ਹਲੇ ਦੁਪਹਿਰ ਦਾ ਕਹਿੰਦੇ ਸੀ, ਦੁਪਹਿਰ ਦਾ ਗੇਟ ਲੈ ਕੇ ਆਉਂਗੇ।
ਜਦ ਆਊਗਾ ਜਦ ਦੀਆਂ ਗੱਲਾਂ।
ਹਾਂਜੀ, ਚਲ ਆ ਜਾਣਾ ਅੱਜ ਤਾਂ, ਮੈਂ ਕਿਹਾ ਮਿਲ ਕੇ ਆ ਜਾਣਾ।
ਆ ਜਾਊਗਾ।
ਮੈਂ ਤਿਆਰ ਹੋਇਆ ਗੇਟ ਤਾਂ ਬਣਿਆ ਵਾ ਉੱਥੇ ਉਹਨਾਂ ਕੋਲ।
ਅੱਛਾ, ਉਹਨਾਂ ਦਾ ਬੇਲ ਨਹੀਂ ਹੋਣਾ ਅੱਜ।
ਤੁਹਾਨੂੰ ਨਾ ਨਾ, ਵਿਹਲੇ ਹੀ ਆ ਤਾਂ।
ਵਿਹਲੇ ਹੀ ਹੈ ਫਿਰ ਚੱਕ ਲਿਓ ਫਿਰ।
ਹਾਂ, ਕਹਿੰਦਾ ਜੇ ਦੁਪਹਿਰ ਨੂੰ ਲਿਆਉਣਾ ਸੀ।
ਚਲੋ ਇਹ ਵੀ ਵਧੀਆ ਹੋ ਗਿਆ ਉਹਨਾਂ ਦਾ।
ਤੇ ਹੁਣ ਤੁਹਾਨੂੰ ਰੈਂਪ ਦਿਖਾਉਂਦਾ, ਰੈਂਪ ਤੇ ਦੇਖੋ ਕਿੰਨੀ ਟੋਰ ਬਣ ਗਈ ਬਾਈ। ਹਾਂ ਬਾਈ, ਹੁਣ ਰੈਂਪ ਚੈੱਕ ਕਰੋ, ਮੂਹਰੇ ਤੋਂ ਦਿਖਾਉਂਦਾ। ਲੈ ਬਾਈ, ਹੁਣ ਨਹੀਂ ਟਾਇਲ ਪੱਟੂੰਗੀ।
ਹਾਂ, ਇਹ ਵਧੀਆ ਬਣ ਗਿਆ।
ਆਹ ਤਾਂ ਗੇਟ ਲਾ ਕੇ ਦੇਖਿਆ ਨਾ, ਬਣ ਜਾਣਾ।
ਹੈਂ?
ਆਪਾਂ ਰੜਕਾ ਮਰਾ ਦਈਏ, ਰਹਿਣ ਦੀਏ?
ਨਹੀਂ ਨਹੀਂ,
ਸਾਫ ਹੈ।
ਸਿੰਬਰ ਨਾ ਸੌਖਾ ਪਿਆ। ਆਂਟੀ, थोड़ी सी इसमें नील दे दो। ਨੀਲ ਕਿਵੇਂ ਮਿਲੇ?
अरे नहीं लड़के थैला में थैला में देख।
ਲੀਲ।
ਨੀਲ ਨੀਲ।
ਅੱਛਾ।
ਨੀਲ ਕਿੱਥੇ ਲਾਉਣਾ?
निशान मारना, जाल वाले कटिंग करनी है थोड़ी।
ਕਾਹਦੀ ਕਟਿੰਗ ਕਰਨੀ ਹੈ?
ना ना, इधर बंदे
ਅੱਛਾ ਅੱਛਾ। ਚਲੋ ਬਈ, ਦੇਖਦੇ ਗੇਟ ਆਉਂਦਾ ਅੱਜ ਕਿ ਨਹੀਂ।
से चिकना कर दूं, और चिकना कर दूं।
ਲੈ ਬਾਈ, ਗੇਟ ਆ ਗਿਆ। ਲੈ ਵੀ ਇਹ ਜਾਲੀ ਦਾ ਖਹਿੜਾ ਛੁੱਟ ਜਾਣਾ।
ਹਾਂ,
ਮਾਰੀ ਜਾਲੀ ਦਾ ਖਹਿੜਾ ਛੁੱਟ ਜਾਣਾ, ਗੇਟ ਹੀ ਲੱਗੂ ਸਿੱਧਾ।
ਇਹਦਾ ਰਾਤ ਨਹੀਂ।
ਹਾਂਜੀ।
ਹਾਂ, ਇੱਧਰ ਰੱਖ ਲੈਣਾ, ਇੱਧਰ ਕੰਧ ਦੇ ਲਾ।
स्टार्ट करो नेपाली, कूलर स्टार्ट कर।
ਅੱਛਾ, ਇੱਧਰ ਵਾਲਾ ਨਹੀਂ ਆਇਆ, ਕੋਈ ਨਹੀਂ।
ਨਾ, ਇੱਧਰ ਵੀ ਨਹੀਂ ਆਇਆ।
ਆ ਸੂਰਜਾ ਕੱਢ ਦੇ ਵਿੱਚ ਤੇ।
ਸੱਜਣ ਕਰੀ।
ਫੜ ਲਈ ਮਾੜਾ, ਫੜੀ ਮਾੜਾ। ਹੋ ਜਾ, ਹੋ ਜਾ, ਹੋ ਜਾ। ਆ ਦੇਖ ਤੂੰ।
ਹਾਂ, ਇੱਧਰ ਨੂੰ ਜਾਣਾ ਮਾੜਾ।
ਬਸ ਕਰ ਦੋ ਤੱਕ ਪਿੱਲਰ ਤੋਂ ਬਚਾਈ। ਚਲ ਆ ਉਹ ਟਾਇਲ ਜੀ ਉੱਪਰ ਪਈ ਚੱਕ।
कपड़ा मार दी तुम।
ਉਧਰ ਗੇਟ ਫਿੱਟ ਹੁੰਦਾ ਤੇ ਅੱਜ ਧੁੱਪ ਚੈੱਕ ਕਰੋ ਕਿੰਨੀ ਤਿੱਖੀ ਹੈ। ਤੇ ਇੱਧਰ ਟਾਈਲਾਂ ਬਦਲਣੀਆਂ ਆ, ਦੋ ਟਾਈਲਾਂ ਟੁੱਟ ਗਈਆਂ ਸੀਗੀਆਂ, ਇੱਕ ਆਹ ਤੇ ਇੱਕ ਆਹ। ਵੱਢ ਕੇ ਨਵੀਂ ਲਾਉਂਗੇ ਹੁਣ। ਨਹੀਂ ਨਿਕਲ ਜਾਣਾ।
छह से लगा, छह से हाथ लगा लगा गया।
ਹੱਥ ਵੀ ਵੱਢ ਹੋ ਜਾਂਦਾ। ਨਿਕਲ ਗਈ, ਨਿਕਲ ਗਈ। ਮਸਾਲਾ ਕੱਚਾ ਇਹਦਾ। ਕਿਆ ਜੀ?
तसला मारे, तसला कचड़ा डाल सारे होता है।
ਬੜੀ ਪੌੜੀ ਲੈ ਹੋਈ, ਨਿਕਲ ਗਈ।
कदर को तसला।
ਆਹ ਟਾਇਲ ਨਿਕਲੂਗੀ, ਇੱਕ ਇੱਧਰ ਵਾਲੀ ਟਾਇਲ ਨਿਕਲੂਗੀ ਆਪਣੀ। ਨਾ ਬਈ, ਕੱਢਤੀ ਟਾਇਲ, ਮੈਂ ਕੱਢਤੀ ਟਾਇਲ। ਹੌਲੀ ਹੌਲੀ ਸਾਈਡਾਂ ਵਾਲੇ ਟੁਕੜੇ ਕੱਢੂੰਗਾ। ਲੈ ਵੀ ਗੇਟ ਕਰਨ ਲੱਗ ਗਏ ਫਿੱਟ, ਉੱਪਰ ਕਰਨ ਲੱਗੇ ਫਿੱਟ ਉਹ ਤੇ। ਫਿਰ ਉਹਦੇ ਨਾਲ ਸਲਾਈਡਿੰਗ ਹੋ ਕੇ ਇੱਧਰ ਨੂੰ ਆਉਂਗਾ। ਇੱਕ ਸਾਡੇ ਲਾਈਟ ਬਹੁਤ ਘਟੀ ਵੀ ਹੈ, ਇੱਕ ਵਾਰ ਇੱਕ ਹੀ ਮਸ਼ੀਨ ਚੱਲਦੀ, ਉੱਧਰਲੀ ਚੱਲੂਗੀ ਜਾਂ ਇੱਧਰਲੀ ਚੱਲੂਗੀ। ਨਿਕਲ ਗਿਆ ਨਹੀਂ ਤੇ ਥੱਲੇ ਫਰਸ਼ ਨਿਕਲਿਆ ਆ ਹੈ, ਥੱਲੜਾ ਫਰਸ਼ ਆ ਗਿਆ, ਉਹ ਜੰਮ ਗਿਆ ਹੈ, ਭੰਨ ਕੇ ਕੱਢਣਾ ਪਊਗਾ।
अच्छा नहीं बेहतर हम्म।
ਇੱਧਰ ਦੇਖਦੇ ਵੈਲਡਿੰਗ ਮਸ਼ੀਨ ਚੱਲਦੀ ਕਿ ਨਹੀਂ। ਲਾਈਟ ਪੂਰੀ ਪੂਰੀ ਹੈ। ਕੰਮ ਅੜ ਗਿਆ ਸੀਗਾ, ਫਿਰ ਜਨਰੇਟਰ ਪਾਉਣਾ ਪਿਆ। ਜਨਰੇਟਰ ਨਾਲੇ ਕੰਮ ਚੱਲਣਾ ਹੁਣ ਹੀ।
ਜਨਰੇਟਰ ਲਾ ਦਾਂਗਾ ਇੱਥੇ।
ਲੈ ਬਾਈ, ਬੜਾ ਔਖਾ ਕੰਮ ਚੱਲਿਆ। ਜਨਰੇਟਰ ਲਿਆ ਕੇ ਜਨਰੇਟਰ ਵੀ ਬੜਾ ਔਖਾ ਫਿੱਟ ਹੋਇਆ। ਚੱਲ ਪਿਆ ਭਾਈ।
ਲੈ ਹੁਣ ਚੱਲੂ। ਵੋਲਟੇਜ ਵੀ ਕਿਆ ਕਰੇ, ਏਸੀ ਬਹੁਤ ਹੋ ਗਏ।
ਬਹੁਤ।
ਯੋ ਤਾਂ ਓਕੇ ਥੋੜੀ ਰਸਤਾ।
ਚੱਲ ਪਿਆ ਜੀ, ਚੱਲ ਪਿਆ।
ਚੱਲ ਪਿਆ। ਚੱਲ ਗੇਟ ਤਾਂ ਆਇਆ।
ਹਾਂ, ਇੰਨਾ ਸ਼ੁਕਰ ਹੈ।
ਆਸ ਕੁਛ ਨਹੀਂ ਦੀ ਹਲੇ ਮੈਨੂੰ 5-4 ਦਿਨ।
ਹਾਂ।
ਕਿਆ ਕਹਿਣਾ?
ਹੈਗਾ।
ਆਉਣਾ ਠੀਕ ਆ, ਆ ਜਾ ਥੱਲੇ।
ਆਹ ਟਾਈਲਾਂ ਵੀ ਬੰਦ ਹੋ ਗਈਆਂ।
ਕਿੱਥੇ ਦੇ?
ਇਹ ਦਿਖਾ।
ਓਹੋ,
ਆਹ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਅੱਜ ਲਾਈਆਂ ਮੈਂ।
ਆਹਾ,
ਆਹ ਦੇਖੋ,
ਕਿਆ ਫਿਰਦਾ ਯਾਰ?
ਗਿਰ ਗਿਆ ਦੋਰੇ ਕੁਛ ਨਾ ਤੇ ਨੋ, ਉਹ ਜਿਹੜਾ ਆਪਾਂ ਡਾਊਨ ਸੀਲਿੰਗ ਕਰਦੇ ਤੇ ਉਹਨਾਂ ਦੇ ਕੁਛ ਗਿਰ ਗਿਆ ਵਾ।
ਅੱਛਾ ਅੱਛਾ,
ਤਰੇੜੇ ਬਹੁਤ ਪੈ ਗਏ, ਮੈਂ ਚੱਲ ਚੰਗੀਆਂ ਹੀ ਲੱਗਦੀਆਂ।
ਨਹੀਂ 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 ਨਹੀਂ।
ਹੁਣ ਕਾਲੀ ਟਾਇਲ ਇਹ ਤਾਂ ਕਹਿੰਦਾ ਦਿਖੂਗੀ ਨਹੀਂ ਹੈ।
ਹੂੰ ਹੂੰ ਬੱਲੇ ਬੱਲੇ।
ਇਹ ਵੀ ਫੁੱਟੀਆਂ ਵੀ ਆ, ਦੇਖੋ ਤੂੰ। ਆਹ ਖੱਡਾ ਹੀ ਪੈ ਗਿਆ ਤੋਰੇ। ਇਹ ਤਾਂ ਕਹਿੰਦਾ ਭਰ ਹੋ ਜੂਗੀਆਂ।
ਨਹੀਂ ਨਹੀਂ, ਇਹ ਕੋਈ ਚੀਜ਼ ਗਿਰਦੀ ਆ।
ਹਾਂ, ਹੂੰ, ਤਾਂ ਹੀ ਹੈ।
ਹਾਂ, ਤਾਂ ਹੀ, ਨਹੀਂ ਤਾਂ ਫੁੱਟ ਨਹੀਂ ਸਕਦੀ ਟਾਇਲ।
ਚਿੱਟੀ ਹੈ ਨਾ, ਚਿੱਟੀ 'ਚ ਨਿਸ਼ਾਨ ਦਿਖਣਾ ਹੈ। ਚਿੱਟੀ ਤੇ ਕਹਿੰਦਾ ਕੱਢ ਕੇ ਲੱਗੂਗੀ ਦੁਬਾਰਾ।
ਹੂੰ ਆ ਕਾਲੀ ਦਾ ਵੀ ਦੇਖ ਲੈ ਰਹਾ।
ਹੈ,
ਆਹ ਤੇ ਕੋਈ ਚੀਜ਼ ਵੱਜੀ ਵੀ ਆ।
ਤਕੜੀ ਵੱਜੀ ਵੀ ਹੈ ਇਹਦੇ ਵੀ।
ਹਾਂ, ਕੋਈ ਥੋੜੀ ਗਿਰੀ, ਕੋਈ ਚੀਜ਼ ਗਿਰੀ ਆ।
ਨਹੀਂ ਜਿਹੜਾ ਕਹਿੰਦਾ ਕਾਲਾ ਜਿਹਾ ਉਹ ਭਰ ਦੇਣਾ, ਕਹਿੰਦਾ ਪਤਾ ਨਹੀਂ ਲੱਗਣਾ ਇਹ ਤਾਂ। ਮੈਂ ਚੱਲ ਚਿੱਟੀ ਲੋਟ ਕਰਵਾ ਲੈਂਦਾ।
ਕੈਮਰਾ ਰੱਖ ਲੈ ਕਿ ਇਹਨੂੰ ਕਰਕੇ ਉਹ ਉੱਥੇ ਟੰਗ ਕੈਮਰਾ।
ਚੱਲ ਕੋਈ ਨਹੀਂ।
ਬਹੁਤ ਗਰਮੀ ਆ, ਉਧਰ ਮੁੰਡੇ ਭਿੱਜਿਆ ਪਿਆ ਗਰਮੀ ਨਾਲ।
ਬਹੁਤ ਨਿਚੜ ਗਏ
ਲਾਈਟ ਦਾ ਬੋਰਡ ਨਹੀਂ ਉੱਥੇ ਤਾਂ ਅੱਗ ਲੱਗਣ ਵਾਲੀ ਹੁੰਦੀ ਗ੍ਰਿਡ ਮਾ। ਗਰਮੀ ਜ਼ਿਆਦਾ, ਗ੍ਰਿਡ ਮਾ ਅੱਗ ਪੈਂਦੀ ਹੋਣੀ ਆ।
ਬਹੁਤ। ਲੈ ਬਈ, ਉੱਪਰ ਵੀ ਫਿੱਟ ਕਰਤਾ ਹੈ ਨਾ। ਉਹ ਨਟ ਜਿਹੇ ਕਸਣ ਲੱਗੇ ਹੋਏ ਆ। ਇਹ ਤੇ ਬਾਅਦ ਆਹ ਐਂਗਲਾਂ ਵੀ ਲੱਗਣੀਆਂ। ਇਹ ਬਾਅਦ ਚੋਂ ਇਹਨੂੰ ਫਿੱਟ ਕਰੇ ਤੇ ਬਾਅਦ ਲਾਉਂਗੇ ਇਹਨਾਂ ਨੂੰ। ਬਾਕੀ ਦੇਖਦੇ ਹਲੇ। ਲੈ ਬਈ, ਵੀਡੀਓ ਦੇਖਣ ਨੂੰ ਛੋਟਾ ਲੱਗਦਾ ਹਲੇ।
ਸੈੱਟ ਹੋਣੇ ਹਾਲੇ।
ਹੂੰ। ਬਈ ਹੋਰ ਆ।
ਕਿੱਧਰ ਨੂੰ ਕਰਨਾ ਜੀ?
42 ਦਾ।
ਲੈ ਵੀ ਇੱਧਰਲਾ ਗੇਟ ਵੀ ਲੱਗ ਗਿਆ, ਇਹਦੀ ਫਿਟਿੰਗ ਕਰ ਰਹੇ ਹਲੇ। ਹਾਂ, ਤੇ ਲੋ ਜੀ, ਇੱਧਰ ਬਿਜਲੀ ਵਾਲੇ ਵੀ ਬੁਲਾ ਲਏ।
ਜੋਸ਼ ਜਿਹਾ ਆ ਜਾਂਦਾ ਸਿਰਾਂ ਨੂੰ ਲੈ ਕੇ।
ਲਾ ਦੂੰਗੇ ਬਿੱਲ ਹੀ ਅੱਜ।
ਬਿੱਲ ਆਉਂਦੇ ਇਹਦੇ ਪੈਪ ਤਾਂ ਨਹੀਂ ਵਿੱਚ?
ਹਾਂ, ਪੈਪ ਵੀ ਕਢਵਾਉਣੇ ਆ, ਬੈਂਡ ਪਾਉਣਾ ਪੈਣਾ ਇਹਨੂੰ।
ਇੱਥੇ ਆ ਜੀ ਬੇਬੀ।
ਇਹਨਾਂ ਤਾਰਾਂ ਹੀ ਕੱਢ ਦੇਣੇ ਆਪਣੇ।
ਕੱਲੇ ਨਟਾ ਪਰੇ ਗੇਰ ਨਾ ਜੀ।
ਬਾ ਜਿੱਥੇ ਪੈਂਦਾ ਨਟਾ ਨੁਟਾ।
ਲੈ ਵੀ ਇੱਧਰ ਠੰਡਾ ਚੱਲ ਪਿਆ।
तो ठंडा पी लो, आ जाओ पी के।
ਮੈਂ ਕਿ ਸਾਬਣ ਸੁਬਣ ਦਾ ਲਿਆ ਯਾਰ ਜੇ ਹੈਗਾ ਤਾਂ ਕੰਮ।
ਹਾਂਜੀ, ਹੱਥ ਧੋਣੇ ਨੂੰ। ਲੈ ਬਈ ਜਨਰੇਟਰ ਖੜਾਈ ਹੁਣ ਤੇ ਬਿਜਲੀ ਵਾਲੇ ਬੁਲਾਏ ਸੀਗੇ, ਉਹ ਤਾਂ ਠੀਕ ਕਰ ਗਏ ਆਪਣੀ। ਇੰਨੇ ਮੈਂ ਦੂਜੇ ਆਪਣਾ ਘਰ ਵਾਲੇ ਬਿਜਲੀ ਵਾਲਾ ਵੀ ਬੁਲਾ ਲਿਆ। ਨਾਲੇ ਮੈਂ ਕਿਹਾ ਬਿੱਲ ਲਵਾ ਲਾਂਗੇ, ਨਾਲੇ ਬਿਜਲੀ ਦਿਖਾ ਲਾਂਗੇ। ਚੱਲ ਬਈ ਚੱਲ ਪੰਜਾਬ। ਹੁਣ ਦੇਖਿਓ ਵੋਲਟੇਜ ਚੈੱਕ ਕਰਕੇ
ਦੋ ਸਾਡੀ ਆ ਗਈ। ਉਹ ਆ ਰਹੀ 200 ਉੱਪਰ ਤੇ 223 23।
ਸਹੀ ਆਉਣਾ ਹੈ, ਪੂਰੀ ਆ।
ਹਾਂ, ਠੀਕ ਹੈ। ਹਾਂ।
ਪਹਿਲਾਂ ਤਾਂ ਪਤਾ ਕਿੰਨੀ ਰਹਿ ਗਈ, 180।
ਅੱਗੇ ਤਾਂ ਹੀ ਨਹੀਂ ਚੱਲਦਾ।
ਹਾਂ ਜੀ,
ਹੁਣ 223 ਆ ਰਹੀ ਹੈ।
ਹੁਣ ਉਹ ਕਟਰ ਚੱਲਦਾ, ਹੁਣ ਅੰਦਰ ਪੱਖਾ ਨਹੀਂ ਬੰਦ ਹੁੰਦਾ। ਅੰਦਰ ਪੱਖਾ ਬੰਦ ਹੋ ਜਾਂਦਾ ਤਾਂ ਉਹ ਜੋੜ ਜੋੜ ਢਿੱਲੇ ਸੀਗੇ, ਫਿਰ ਉੱਪਰ ਹੋ ਗਏ।
ਤਾਂ ਪੱਕਾ ਹੋਣਾ ਹੀ ਤਾਂ।
ਚਾਹ ਬਣਾ ਲਈਏ ਕਿ ਠੰਡਾ?
ਨਾ ਹੁਣ
ਆ ਬੰਦੇ ਨੂੰ ਛੱਡ ਕੇ ਆਉਣਾ ਪੈਣਾ ਹਾਲੇ। ਗੇਟ ਦੀ ਬਾਲਟੀ ਲੈ ਜਿਓ, ਖੜ ਜਾਓ ਹਲੇ।
ਇਹ ਤਾਂ ਕੰਮ ਤੇ ਕੁੱਤੀ।
ਮੈਂ ਵੀ ਲਾਤਾ ਬਾਹਰ ਤੇ ਇਹਨਾਂ ਨੇ ਲੋਕ ਵੀ ਲਾਉਣਾ ਹਲੇ ਅੱਜ। ਖੋਲ ਕੇ ਦਿਖਾਉਂਗੀ, ਹਲੇ ਥੋੜੀ ਫਿਟਿੰਗ ਰਹਿ ਗਈ ਹੋਣੀ ਇਹਨਾਂ ਦੀ, ਫੇਰ ਦਿਖਾਉਣਾ ਤੁਹਾਨੂੰ। ਤੇ ਲੋ ਜੀ, ਇੱਧਰ ਫਿਟਿੰਗ ਚੱਲਦੀ ਬਿਜਲੀ ਦੀ।
ਇਹ ਹੁਣ ਬਾਸ਼ ਲੈ।
ਇੱਧਰ ਤਾਂ ਸਪਲਾਈ ਕਰੀ ਵੀ, ਇੱਧਰ ਤਾਂ ਸਪਲਾਈ, ਇੱਧਰ ਤਾਂ ਸਪਲਾਈ ਮੈਂ ਕਿਹਾ।
ਕਿਵੇਂ? ਹਾਂ, ਇੱਥੇ ਇਹਦੀ ਮੋਟਰ ਮਾਟਰ ਲਾਉਣੀ ਤਾਂ ਛੱਡੀ ਨਾ ਸਪਲਾਈ।
ਅੱਛਾ ਜੀ।
ਇੱਥੇ ਇੱਧਰ ਆ ਜੋੜੀਆਂ, ਇੱਧਰ ਇਹਨੂੰ ਤਾਰਾਂ ਇੱਥੇ ਸਾਰੀਆਂ ਜੋੜੀਆਂ ਤਾਰਾਂ।
ਹਾਂ, ਇੱਧਰਲੀ ਬਾਅਦ ਚੋਂ ਦੇਖਾਂਗੇ ਜਾਂ ਟਾਇਲ ਲਾਉਂਗੇ ਹਨਾ।
ਹੂੰ।
ਇਹਦੇ ਥੱਲੇ ਤਾਂ ਨਹੀਂ ਕੋਈ ਛਡਾਉਣੀ
ਇਹਨਾਂ ਨੂੰ ਗਿਣਤੀ ਕਹਿੰਦਾ ਲੋੜ ਹੀ ਨਹੀਂ ਹੈਗੀ, ਕਹਿੰਦਾ ਅਸੀਂ ਮੋਟਰ ਵਾਸਤੇ
ਹੈ? ਲੋੜ ਹੀ ਨਹੀਂ
ਤੇ ਆਏਗਾ ਉਹਨੇ ਉੱਥੇ।
ਨਾ। ਉੱਧਰ ਨੂੰ ਕੋਈ ਪੈਪ ਪੂਪ ਤਾਂ ਨਹੀਂ ਦੱਬਣੇ ਐ ਹੋਏ ਵੇ।
ਨਹੀਂ ਨਹੀਂ, ਪੈਸਾ ਹੋ ਗਿਆ ਆ ਮਿਲੇ।
ਬਸ ਠੀਕ ਹੈ। ਮੈਂ ਇੱਧਰ ਟਾਇਲ ਲਾਉਣੀ ਲਵਾ ਦੇਵਾਂ, ਆਪੇ ਲੱਗੂਗੀ ਸ਼ਾਇਦ।
ਤੈਂ ਲਾਉਣੀ ਇਹਨੂੰ? ਅੱਛਾ,
ਹਾਂ,
ਹੁਣੇ ਲਾਉਣੀ ਹੈ?
ਨਾ ਨਾ, 2 ਹਫ਼ਤੇ ਤੱਕ।
ਅੱਛਾ ਅੱਛਾ।
ਅੰਦਰ ਤੇ ਇੱਦਾਂ ਲੱਗਣਾ ਨਾ, ਤਾਰ ਦੇਣਾ ਫਿਰ।
ਮੈਂ ਚੱਕੇ ਕਰਨੇ ਤਾਰਾਂ ਮੈਂ ਜੋੜੀਆਂ ਦੀਆਂ।
ਹਾਂਜੀ।
ਤਾਰਾਂ ਦਾ ਮੈਂ ਜੋੜੀਆਂ ਦੀਆਂ ਦੇਖ।
ਅੱਛਾ ਅੱਛਾ।
ਉਹ ਚੱਕੇ ਕਰਨੀਆਂ ਸੀ, ਉੱਥੇ ਸਪਲਾਈ ਦਊਂਗਾ।
ਲੈ ਵੀ ਬੈਲ ਲਾਤੀ ਮੁੰਡੇ। ਬਸ ਠੀਕ ਆ।
ਛੇਤੀ ਵਧੀਆ ਲੱਗੀ।
ਹੈਂ, ਹਾਂਜੀ, ਪਤਾ ਵੀ ਨੀ ਲੱਗਣੀ ਕੰਧ ਲੱਗੀ ਵੀ।
ਹੂੰ ਹੂੰ ਹੂੰ।
ਇੱਦਾਂ ਲੱਗ ਜਾਣੀ, ਉੱਪਰ ਲੱਗੂਗੀ।
ਹਾਂ, ਉੱਪਰ ਲੱਗਣੀ।
ਠੀਕ। ਤੇ ਆਹ ਸਾਡੀ ਸੁੱਚ ਹੈ, ਸੁੱਚ ਵੀ ਦੂਈ ਹੈ, ਪੱਥਰ ਵਾਲੀ ਇਹ ਵੀ। ਇਹ ਵੀ ਉਹਦੇ ਨਾਲੇ ਰਲ ਜਣੀ ਟਾਇਲ ਦੇ ਹਨਾ।
ਹਾਂ, ਤਾਂ ਹੀ ਤਾਂ ਲੈ ਕੇ ਆਉਂਦੀ ਸੀ ਆਪਾਂ।
ਹਾਂ।
ਪਹਿਲਾਂ ਦੂਈ ਲੈ ਕੇ ਆਉਂਦੇ ਚਿੱਟੇ ਰੰਗ ਦੀ।
ਅੱਛਾ, ਆਹ ਠੀਕ ਹੈ।
ਫਿਰ ਮੈਂ ਪੱਥਰ ਦੇ ਹਿਸਾਬ ਨਾਲ ਲੈ ਕੇ ਆਇਆ।
ਹੂੰ।
ਮੈਚ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ। ਲੈ ਵੀ ਹੁਣ ਚੱਲਦੀ ਹੈ ਨਾ ਵੈਲਡਿੰਗ ਪੂਰੀ। ਹੁਣ ਲਾਈਟ ਠੀਕ ਹੈ ਨਾ। ਹੁਣ ਵੀ ਲਾਈਟ ਘਟਦੀ ਨਹੀਂ ਆ, ਵੈਲਡਿੰਗ ਚੱਲਦੀ ਹੈ।
ਹੈ।
ਹੁਣ ਲਾਈਟ ਘਟਦੀ ਨਹੀਂ ਹੈ ਜਾਂ ਵੈਲਡਿੰਗ ਚੱਲਦੀ ਨਹੀਂ, ਪਹਿਲਾਂ ਜਮੀ ਡਿਮ।
ਇੱਕ ਜੋੜੇ ਢਿੱਲਾ, ਜੋੜੇ ਢਿੱਲਾ ਹੋਣਾ।
ਹਾਂ, ਆਹ ਪੱਖਾ ਹੀ ਬੰਦ ਹੋ ਜਾਂਦਾ ਤਾਂ ਜਦੇ। ਲੈ ਬਾਈ, ਅੰਦਰ ਤੇ ਗੇਟ ਐਂ ਦਿਖਦਾ।
ਉਹ ਜਿਹੜੇ ਬਣੇ ਬਣਾਏ ਮਿਲਦੇ ਆ।
ਲੈ ਬਈ, ਲਾ ਕੇ ਦੇਖੀ ਸੋਚਾਂ ਮੈਂ ਇੱਦਾਂ ਹੀ ਖੜ ਜਾਣੀ।
ਨਾ, ਉਹ ਦੱਬਣੀ ਹੈ।
ਦੇਖਾਂ ਦੂਰ ਤੇ। ਨਾ ਠੀਕ ਆ, ਪਤਾ ਵੀ ਨਹੀਂ ਲੱਗਦੀ।
ਹੂੰ।
ਚਮਕ ਜ਼ਿਆਦਾ ਇਹਦੀ ਹਲੇ।
ਚਮਕ ਜ਼ਿਆਦਾ, ਸ਼ੀਸ਼ਾ ਲੱਗਿਆ ਹੋਣਾ।
ਹੂੰ, ਮੈਂ ਲਾਈਟ ਬਲਦੀ ਫੇਰ ਦਿਖੇਗਾ ਨੇ।
ਹੂੰ। ਲੱਗਿਆ ਨੀ? ਇਹਦੀ ਕਟਿੰਗ ਹੋਣੀ ਆ।
ਇਹਦੀ ਵੀ।
ਹੂੰ, ਇੱਥੇ ਆ ਉਹ ਬਰਾਬਰ ਨਟ ਨਹੀਂ ਹੈਗੇ।
ਹਾਂਜੀ ਹਾਂਜੀ।
ਇੰਨੀ ਇਹਦੀ ਉੱਪਰ ਕਟਿੰਗ ਹੋਣੀ ਆ, ਇਹਦੀ ਥੋੜੀ ਇੰਨੀ ਇੰਨੀ ਹੈਗੀ ਹੋਣੀ ਆ, ਨਟ ਜਿਹਾ ਦਿਖਣ ਲੱਗ ਜਵੇ।
ਤੇ ਕੱਲ੍ਹ ਨੂੰ ਕਰਾਉਂਦਾ ਇਹਨਾਂ ਦੇ ਵੀ।
ਇਹ ਖੋਲ ਦਵਾਂ ਮੈਨੇ?
ਖੋਲ ਦੋ।
ਲਿਫਾਫੇ 'ਚ ਪਾ ਦੇ।
ਪੱਦ ਨਹੀਂ ਸਾਈਡ ਬੰਨ।
ਨਹੀਂ ਫਸਣਾ ਨਹੀਂ, ਨਟ ਨਹੀਂ ਲੱਗਣਾ ਹੈਗਾ।
ਲੈ ਨੇ ਦੇਖ, ਲੱਗ ਗਈ ਟੌਰ।
ਹਾਂ, ਟੋਰ ਹੋ ਗਈ ਹੁਣ ਗੇਟ ਦੀ।
ਲੈ ਬੈਲ ਵੀ ਚੱਲ ਪਈ, ਦੇਖੀ ਮਾਰ ਕੇ।
ਚੱਲ ਮਾਰ ਕੇ।
ਵੱਜਦੀ ਹੁਣ, ਟੱਲੀ ਮਾਰੇ ਕਰੀ।
ਉਹ ਆਉਂਦੀ ਆਵਾਜ਼। ਹੁਣ ਨਿਕਲਿਆ ਕਰੂੰਗੇ ਛੇਤੀ ਦੇ ਕੇ ਬਾਹਰ।
ਹਾਂ, ਆ ਜਾ ਬਾਈ ਬਾਹਰ। ਨਵੇਂ ਗੇਟ ਵੀ ਫਿੱਟ ਹੋਣ ਚੱਲੇ ਆ, ਬਸ ਠੋਕਰਾਂ ਹੀ ਲਾਉਣੀਆਂ ਰਹਿ ਗਈਆਂ। ਮਾਰ ਕੇ ਸ਼ਾਈਨਿੰਗ ਕੱਢ ਦੇਣੀ ਐਨ। ਲੋ ਬਾਈ, ਹੋ ਗਈ ਛੁੱਟੀ, ਲੱਗ ਗਿਆ ਗੇਟ।
ਠੀਕ ਆ ਮੈਂ।
ਠੀਕ ਹੈ ਜੀ, ਅੰਦਰ ਵੀ ਚੱਲੇ। ਲੋ ਬਾਈ, ਹੁਣ ਵਾਰੀ ਆ ਗਈ ਮੰਮੀ ਜੀ ਨੂੰ ਦਿਖਾਉਣ ਦੀ ਗੇਟ ਦੀ। ਅੰਦਰ ਤੇ ਤਾਂ ਇਦਾਂ ਲੱਗਦਾ ਮੰਮੀ।
ਅੰਦਰ ਤੇ ਆ ਲੁੱਕ ਹੈ।
ਹਾਂਜੀ, ਅੰਦਰ ਗ੍ਰੇਜ ਲੱਗ ਗਈ, ਕਰੇਜ਼ ਜੀ ਕਰਤੀ। ਅੰਦਰ ਦੇ ਵੀ ਘੈਂਟ ਲੱਗਦਾ, ਅੰਦਰ ਦੇ ਵੀ ਘੈਂਟ ਲੱਗਦਾ।
ਹੈ। ਬਾਹਰ ਤੋਂ ਦੇਖਣਾ ਬਾਹਰ।
ਹਾਂਜੀ, ਬਸ ਥੋੜਾ ਜਿਹਾ ਇੱਕ ਪੰਗਾ ਪੈਂਦਾ,
ਕਾਹਦਾ?
ਟੈਲਾਂ ਵਟਾਉਣੀਆਂ ਪੈਣੀਆਂ।
ਕਿਉਂ? ਟੈਲਾਂ ਕਿੱਥੇ ਬਿਠਾਉਣੀ ਆ?
ਇਹ ਗੇਟ ਥੱਲੇ ਲੱਗਦਾ, ਤੁਹਾਨੂੰ ਖੋਲ ਕੇ ਦਿਖਾਉਂਦਾ।
ਅੱਛਾ, ਉਚਾਈ ਆ, ਸਮਝ ਗਈ।
ਇਹ ਆ ਰੱਖੋ।
ਚਲ ਬਸ।
ਨਹੀਂ,
ਹੈ।
ਮੈਂ ਉਹਨੂੰ ਪੁੱਛਿਆ ਟੈਲਾਂ ਵਾਲੇ ਨੂੰ, ਮੈਂ ਕਿਹਾ ਟੈਲਾਂ ਘਸਾ ਦੇ, ਇਹ ਨਵੇਂ ਪੱਟ ਕੇ ਦੁਬਾਰਾ ਲਾ ਦੇ।
ਹੂੰ ਹੂੰ। ਫੇਰ?
ਮੈਂ ਹੁਣ ਦੇਖਦੇ, ਡੈਡੀ ਨੂੰ ਪੁੱਛੂਗੇ।
ਹਾਂ, ਉਹਨੂੰ ਪੁੱਛ ਲਈ।
ਹਾਂਜੀ,
ਵੈਸੇ ਮੋਟਰਸਾਈਕਲ ਤੇ ਲੰਘ ਹੀ ਜਾਣਾ।
ਤਾਂ ਵੀ ਇਹ ਕੋਈ ਚੀਜ਼ ਬੜੀ ਕੱਢਣੀ, ਸਿੱਧੀ ਨਿਕਲਣੀ ਹੈ ਨਾ।
ਫਿਰ ਤਾਂ ਖੁੱਲ੍ਹਾ ਹੀ ਜਾਣਾ, ਬੜੀ ਕੱਢਣੀ ਚੀਜ਼।
ਗੱਡੀਆਂ ਟੇਢੀ ਹੈ ਕਰਨੀ, ਸੜਕ ਉਹ ਹੈ।
ਚੱਲ ਦੇਖ ਕੇ ਕਰ ਲੈਂਦੇ ਆ ਫਿਰ।
ਬਾਕੀ ਯਾਰ ਬਾਹਰ ਤੋਂ ਦਿਖਾਵਾਂ। ਆਹ ਲਾ ਲਓ,
ਅੱਗੇ ਮੈਨੂੰ ਨਿਕਲ ਆਉਣਾ।
ਆਹ ਲਾ ਦੋ। ਅੱਛਾ,
ਦੇਖੀ ਜਾਂਦੇ ਬਾਂਦਰ ਹੋ ਗਿਆ।
ਹੁਣ ਦੇਖੋ ਮੰਮੀ, ਠੀਕ ਲੱਗਦਾ?
ਹਾਂ, ਠੀਕ ਆ। ਜਿਹੜਾ ਉਹ ਲੱਗਣਾ ਉਹ ਬਾਅਦ ਚ ਲਵਾਉਂਗੇ ਹਨਾ। ਨਕਸ਼ਾ ਜਿਹਾ।
ਜਿਹੜੀ ਡਿਜ਼ਾਈਨਿੰਗ ਲੱਗਣੀ ਬਾਅਦ ਚੋਂ ਲੱਗੂਗੀ। ਹੁਣ ਖੋਲ ਕੇ ਦਿਖਾਵਾਂ ਤੁਹਾਨੂੰ। ਇਹ ਹਲੇ ਪਿਆਰ ਨਾਲ ਖੋਲਣਾ ਹਲੇ।
ਹੈਂ?
ਉੱਪਰ ਨਾ ਬੀਮ ਨਹੀਂ ਭਰੇ ਹਲੇ ਉੱਪਰ।
ਕਿੱਥੇ? ਹਾਂ, ਭਰਨੇ।
ਉਹ ਕਹਿੰਦਾ ਹਲੇ ਆਰਾਮ ਨਾਲ ਖੋਲਿਓ, ਕਹਿੰਦਾ ਜਿੱਦਣ ਬੀਮ ਭਰ ਕੇ ਫੇਰ ਜਿੱਦਾਂ ਮਰਜ਼ੀ ਖੋਲੀਏ ਕਰਿਓ।
ਹੂੰ, ਜਸ਼ਨੀ ਦਾ।
ਇਹ ਖੁੱਲ ਜਾ ਭਾਈ।
ਅੱਛਾ, ਬੀਮ ਉੱਪਰ ਕਿੱਥੇ, ਉੱਪਰ ਭਰਨੇ ਆ?
ਇਹਨਾਂ ਨੇ ਭਰ ਹੋਣੇ ਪੀਲਰਾਂ 'ਚ।
ਠੀਕ ਹੈ।
ਇੱਧਰ ਤਾਂ ਟਾਇਲ ਲੱਗ ਜੂਗੀ ਹੁਣ ਅੱਧੀ।
ਚੱਲ ਉਰੇ ਤਾਂ ਖੋਲ੍ਹੇ ਕਰਨਾ ਬਸ।
ਅੱਧੀ ਟਾਇਲ ਲੱਗ ਜਾਣੀ।
ਹਾਂਜੀ।
ਅੱਧੀ ਟਾਇਲ ਲੱਗ ਜਾਣੀ।
ਹਾਂ, ਇੱਧਰ ਤਾਂ ਲਾ ਦੇਣੀ, ਇੱਧਰ ਲਾ ਦੇਣੀ, ਉੱਧਰ ਛੱਡ ਦੇਣੀ।
ਨੀਵਾਂ ਕਰਕੇ ਲੱਗ ਜਾਣੀ। ਕਿੱਧਰ ਛੱਡ ਦੇਣੀ?
ਆ ਲੋ ਜੀ, ਤਾਂ ਮਾਈ ਵੀ ਆ ਗਏ। ਹਾਂਜੀ, ਲੱਗ ਗਿਆ ਗੇਟ।
ਲੱਗ ਗਿਆ, ਲੱਗ ਗਿਆ।
ਬੰਦਾ ਤਾਂ ਲੰਘ ਗਿਆ ਤੁਹਾਡਾ।
ਕਿਹੜਾ ਰਿਸ਼ਤਾ ਮਿਲਿਆ ਮੈਨੂੰ।
ਹਾਂ, ਲੈ ਵੀ ਦੇਖੋ ਗੇਟ।
ਹਾਂ, ਹੁੱਕ ਚੱਕ।
ਉੱਪਰ ਚੱਕੋ।
ਚੱਕ ਕੇ ਹੀ ਕਰਨੇ ਆ ਲੱਗਣਾ, ਚੱਕ ਕੇ ਕਰ।
ਚਾ ਉਰੇ ਕਿ ਠੋਕਰ ਲੱਗ ਆਵੇ ਤਾਂ ਅੱਗੇ ਨਹੀਂ ਆਇਆ ਕਰਨਾ ਇਹਨੇ।
ਉੱਤੇ ਅੱਗੇ ਜਾਣਾ ਨਹੀਂ ਉਹ ਠੋਕਰ ਲੱਗ ਗਈ।
ਆਹ ਪੰਗਾ ਪੈ ਗਿਆ, ਜਿਹੜੀ ਢਾਲ ਦਿੱਤੀ ਵੀ ਉਰੇ ਅੜ ਗਿਆ। ਟੈਲਾਂ ਕਰਾਉਂਗੀਆਂ ਲੋਟ ਹੁਣ। ਇੰਨਾ ਕੁ ਤਾਂ ਹੁੰਦਾ ਹੀ ਆ ਬਈ, ਠੀਕ ਨੀ?
ਇੰਨਾ ਕਾਹਦੇ ਹੁੰਦਾ ਬਈ,
ਇਹ ਉਚਾਈ ਹੈ, ਇੱਧਰ ਨੂੰ ਨਿਸ਼ਾਨ ਕਰੀ ਵੀ ਆ।
ਉਚਾਈ ਹੁੰਦੀ ਆਹ ਹੋਰ ਚੱਕ ਲੈਣਾ ਥੋੜਾ ਉੱਥੇ ਗਿਆ ਤਾਂ।
ਢਾਲੇ ਬਹੁਤ। ਆਹ ਨੀਵਾਂ ਹੋਣਾ ਤਾਂ ਬਈ ਗੇਟ ਫਰਕ ਪੈਂਦਾ ਤਾਂ ਇਹਦਾ। ਚੱਲ ਕੋਈ ਨਹੀਂ, ਪਟਾ ਕੇ ਲਵਾ ਦਾਂਗੇ।
ਚੱਲ ਕੋਈ
ਚੱਲ ਦੇਖੋ ਫਿਰ ਸਲਾਹ ਕਰਦੇ ਆ ਕਿਆ ਬਣੂਗਾ।
ਹਾਂ
ਨੀ, ਠੀਕ ਹੈ। ਅੱਧਾ ਕਰ ਗਿਆ ਪੱਕਾ ਕੰਮ
ਹਾਂ, ਇਹਦਾ ਸਾਰਾ ਪੱਕਾ ਕਰ ਗਿਆ। ਬਲੂ ਗੁਲਾ ਜਿਹਾ ਭਰ ਕੇ ਉੱਪਰ ਵੀ ਭਰਤਾ।
ਬਾਈ। ਉਹ ਠੀਕ ਹੈ, ਆਹੀ ਭਰਨਾ ਹੁਣ ਆਪਾਂ ਨੇ।
ਆਹੀ ਭਰਨੇ ਪਾਪਾ ਨੇ,
ਔਖੇ ਗੇਰ।
ਭਰ ਦੂੰਗੇ ਹੁਣ।
ਹਾਂ, ਆ ਫਿਰ ਟਾਈਮ ਹੀ ਲੱਗਦਾ ਉਧਰ, ਮੈਂ ਕਿ ਫਸਿਆ ਹੋਇਆ ਮੈਂ ਵੀ ਕੋਈ ਰੋਕਾ।
ਅੱਛਾ ਜੀ,
ਮੈਂ ਰੋਪੜ ਸ਼ੁਰੂ ਕਰਨਾ, ਉਹਨਾਂ ਦਾ ਵੀ ਫੋਨ ਪਤਾ ਨਹੀਂ ਆ ਪਟਾਉਣੇ ਨੂੰ ਤਾਂ।
ਬਾਹਰ ਵਾਲੇ। ਇੱਕ ਹੋਰ ਚੀਜ਼ ਦੇਖੋ ਲੱਭੋ, ਇੱਕ ਹੋਰ ਚੀਜ਼ ਲੱਗੀ ਨਵੀਂ ਅੱਜ।
ਹੈ ਬੈਲ
ਹੁਣ ਬਿੱਲ ਮਾਰੇ ਕਰਿਓ ਆ ਕੇ।
ਉਹ ਫੋਟੋ ਜੀ, ਕੈਮਰਾ ਬਾਅਦ ਚ ਲੱਗੂਗਾ ਕੋਈ ਬਣਾ ਲੈ ਇੱਥੋਂ ਕਿੱਥੇ ਪੁੱਤ ਚੱਕ ਲਿਆ, ਚੱਕ ਲਿਆ, ਅੰਦਰ ਪਏ, ਅੰਦਰ ਚੱਕ ਲਿਆ।
ਕਿਹੜੀ? ਉਹ ਤਾਂ ਬਾਅਦ ਚੋਂ ਲੱਗੂਗੇ। ਆਹ ਕਿੰਨੇ ਦਿਨ ਚ ਸੁੱਕਣੂਗਾ ਜੀ?
ਬਾਤ ਪਰਸੋਂ ਚੜਾ ਦੀ।
ਅੱਜ ਪਾਇਆ ਇਹ, ਅੱਜੇ ਧੁੱਪ ਬਹੁਤ ਨਿਕਲ ਗਈ।
ਧੁੱਪਾਂ ਬਹੁਤ ਵਧੀਆ ਨਿਕਲ ਗਿਆ।
ਹਾਂ,
ਉਹ ਧੁੱਪਾਂ ਨੇ ਵੀ ਬਸ ਕਰਾ ਕੇ ਰੱਖੀ ਸਾਡੀ।
ਬਹੁਤ ਅੱਜ। ਤੇ ਲੋ ਬਾਈ, ਹੁਣ ਆਪਾਂ ਕਰਦੇ ਬਲੌਗ ਬੰਦ। ਤੇ ਅੱਜ ਡੈਡੀ ਜੀ ਕਿੰਨੇ ਉਰੇ ਹੁੰਦੇ, ਕਿੰਨਾ ਚਾਅ ਹੋਣ ਦਾ ਗੇਟ ਲੱਗੇ ਦਾ।
ਹੈ।
ਮੈਂ ਜੇ ਡੈਡੀ ਜੀ ਹੁੰਦੇ ਉਰੇ, ਕਿੰਨਾ ਚਾਅ ਹੋਣ ਦਾ ਗੇਟ ਲੱਗੇ ਦਾ।
ਹਾਂ, ਉਹਨੇ ਤਾਂ ਹੋਰ
ਆ ਵੀ ਬਲੈਕ ਕਰਾ ਲਿਆ ਹੁਣ।
ਇਹ ਵੀ ਕਰਾਵਾਂਗੇ,
ਕੱਲ ਨੂੰ ਗੇਟ ਕਰਕੇ ਹੀ ਖੜਾ ਤਾਂ ਉਹ।
ਆਹ
ਗੇਟ ਕਰਕੇ ਹੀ ਖੜੇ ਤੇ ਕੱਲ੍ਹ ਨੂੰ ਕਰਾ ਦੇਣਾ ਇਹ ਵੀ। ਤੇ
ਆ ਸਾਡਾ ਪਰ ਵੀ ਲਵਾ ਦੇ ਥੋੜਾ ਲੱਗਦੀਆਂ ਦੋ ਪੀਸ।
ਠੀਕ, ਕੱਲ੍ਹ ਨੂੰ ਕਰਾ ਦੇਣੇ, ਕੱਲ੍ਹ ਨੂੰ ਆਉਣਾ ਉਹਨੇ, 8:30 ਬੁਲਾਇਆ ਵਾ ਉਹਨੇ। ਹਾਂ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਅੱਜ ਵੀਡੀਓ ਲੇਟ ਹੋ ਗਈ ਕਿਉਂਕਿ ਗੇਟ ਨੂੰ ਇਹ 7:30 ਹੋ ਗਿਆ ਨਾ। ਮੈਂ 8 ਵੱਜ ਗਏ ਬੱਲੇ।
7:45 ਹੋ ਗਏ। ਹੂੰ।
ਲੋ ਬਈ, ਕਰਦੇ ਬਲੌਗ ਬੰਦ ਤੇ ਮਿਲਦੇ ਹੁਣ ਅਗਲੇ ਬਲੌਗ 'ਚ।